ਕੀ ਕਾਲ ਸਾਹਿਬ ਆਹੇ ਗੁੱਜੇ ਕੀ ਫਤਿਹ ਪਹਿਲਾਂ ਤਾਂ ਮੈਂ ਸਾਰੀਆਂ ਖਦੂਰ ਸਾਹਿਬ ਦੀਆਂ ਸੰਗਤਾਂ ਨੂੰ ਸਪੋਰਟਰਾਂ ਨੂੰ ਲੱਖ ਲੱਖ ਵਧਾਈ ਦਿੰਨੇ ਆ ਕਿ ਜਿਨ੍ਹਾਂ ਦੀ ਸਪੋਰਟ ਨਾਲ ਐਡੀ ਲੀਡ ਨਾਲ ਉਹਨਾਂ ਨੇ ਭਾਈ ਸਾਹਿਬ ਨੂੰ ਵੋਟਾਂ ਪਾ ਕੇ ਜਿਤਾਇਆ ਉਹਨਾਂ ਨੂੰ ਸੰਗਤਾਂ ਨੂੰ ਵੀ ਲੱਖ ਲੱਖ ਵਧਾਈ ਦਿੰਨੀ ਆ ਬਾਕੀ ਸਾਰੀ ਆਲ ਓਵਰ ਸੰਗਤ ਜਿਹੜੇ ਆਣ ਕੇ ਪ੍ਰਚਾਰ ਵੀ ਕਰਦੇ ਰਹੇ ਬਹੁਤ ਸਾਰੇ ਸਪੋਰਟ ਦੇ ਰਹੇ ਉਹਨਾਂ ਸਾਰੀਆਂ ਸੰਗਤਾਂ ਨੂੰ ਤਹਿ ਦਿਲੋਂ ਧੰਨਵਾਦ ਕਰਦੇ ਆ ਤੇ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦੇ ਲਗਭਗ 1 ਮਹੀਨੇ ਸਮਾਂ ਲੱਗ ਗਿਆ ਜੀ ਮਤਲਬ 4 ਜੂਨ ਨੂੰ ਤੀਜੀ ਆ ਸੀ ਅੱਜ 5 ਜੁਲਾਈ 1 ਮਹੀਨੇ ਲੰਕਾਇਆ ਗਿਆ ਸਰਕਾਰ ਵੱਲੋਂ ਵੇਖੋ ਇਹ ਸਰਕਾਰਾਂ ਦੀ ਪਤਾ ਨਹੀਂ ਕੀ ਮਨਸ਼ਾ ਸੀ ਪਹਿਲਾਂ ਤੇ ਉਹਨਾਂ ਨੂੰ 25 ਜੁਲਾਈ ਨੂੰ 25 ਨੂੰ ਜੂਨ ਨੂੰ ਸੋਚ ਕਾਉਣੀ ਚਾਹੀਦੀ ਸੀ ਜਦੋਂ ਬਾਕੀ ਐਮਪੀਆ ਦੇ ਨਾਲ ਇਕੱਠੀਆਂ ਵੋਟਾਂ ਪਈਆਂ ਤੇ ਬਾਕੀਆਂ ਨੂੰ ਸੋਚ ਕਾਤੀ ਪਤਾ ਨਹੀਂ ਸਰਕਾਰਾਂ ਦੀ ਕੀ ਮਨਸ਼ਾ ਸੀ ਇਹਦਾ ਸੰਗਤਾਂ 'ਚ ਬਹੁਤ ਜ਼ਿਆਦਾ ਰੋਸ ਸੀ ਹਲੋ ਚੰਗਾ ਕੀਤਾ ਕਿ ਜਿਹੜੀ ਉਹਨੂੰ ਸੌ ਚਕਾਈ ਗਈ ਤੇ ਸੰਗਤਾਂ ਦਾ ਜਿਹੜਾ ਰੋਸ ਉਹ ਮਤਲਬ ਘਟ ਗਿਆ ਬਹੁਤ ਹੁਣ ਸੰਗਤਾਂ ਚ ਚਾਹ ਤੇ ਖੁਸ਼ੀ ਦੀ ਲਹਿਰ ਆ। ਖੁਸ਼ੀ ਮਨਾਈ ਜਾ ਰਹੀ ਮਠਾਈਆਂ ਵੰਡੀਆਂ ਜਾ ਰਹੀਆਂ। ਹਾਂਜੀ ਹਾਂਜੀ ਸੰਗਤਾਂ ਆਪਣੇ ਆਪ ਮੁਹਾਦੇ ਬਹੁਤ ਜ਼ਿਆਦਾ ਹਰ ਜਗ੍ਹਾ ਤੇ ਖੁਸ਼ੀ ਮਨਾਉਂਦੇ। ਵੱਡੀ ਗੱਲ ਹੋਈ ਹੈ ਪਈਵਰ ਸਾਹਿਬ ਦੇ ਪਿਤਾ ਜੀ ਨਾਲ ਅੱਦੇ ਹਸ। ਨਹੀਂ ਨਹੀਂ ਅਜੇ ਸਾਡੀ ਗੱਲ ਨਹੀਂ ਹੋਈ ਉਹਨਾਂ ਨੂੰ ਪਤਾ ਨਹੀਂ ਮਿਲਣ ਦਿੰਦੇ ਵੀ ਆ ਕਿ ਨਹੀਂ ਸਰਕਾਰਾਂ ਦੀ ਹੈ ਪਤਾ ਨਹੀਂ ਕੀ ਮਨਛਾ ਵਾ ਵੀ ਪਹਿਲਾਂ ਤਾਂ ਕੱਲੇ ਚਾਚਾ ਜੀ ਨੇ ਜਾਣਾ ਸੀ। ਫਿਰ ਉਹਨਾਂ ਨੇ ਕਿਰਪਾਨਾਂ ਔਰ ਕਸ਼ਾਇਰੇ ਸਮਾਨ ਫੜਾਉਣਾ ਹੀ ਫਿਰ ਅਹੀਂ ਕਿਹ ਹੋ ਸਕਦਾ ਦੇ ਫੇਰ ਇਹ ਨਾ ਡੈਡੀ ਨਾਲ ਗਏ ਪਹਿਲ ਤੁਹਾਨੂੰ ਇਹ ਰੋਸ ਸੀ ਕਿ ਜਦੋਂ 4 ਦਿਨ ਦੀ ਕਹਿੰਦੇ ਪਰੋਲ ਦਿੱਤੀ ਆ ਤੇ ਫਿਰ ਇੰਨੀਆਂ ਸੰਗਤਾਂ ਜਿਹੜੀਆਂ ਆਪ ਮਹਾਰੇ ਪਹੁੰਚੀਆਂ ਸੀ ਜੇ ਉਹਨਾਂ ਨੂੰ ਫਤਿਹ ਸਾਂਝੀ ਹੋ ਜਾਂਦੀ ਤਾਂ ਕਿੰਨਾ ਸੰਗਤਾਂ ਦੇ ਮਨ 'ਚ ਉਤਸ਼ਾਹ ਸੀ ਤੇ ਕਿੰਨਾ ਚਾਹ ਸੀ ਪਰ ਪਤਾ ਨਹੀਂ ਸਰਕਾਰਾ ਕਿਉਂ ਸਾਡੇ ਨਾਲ ਤੱਕਾ ਕਰ ਰਹੀ ਹੈ ਵੀ ਜਿਹੜੇ ਇੰਨੇ ਨੇ ਬਲਾਤਕਾਰੀ ਕੇਸਾਂ ਵਾਲੇ ਜਿਨ੍ਹਾਂ ਨੂੰ ਇੰਨੀਆਂ ਲੰਬੀਆਂ ਪਰੋਲਾਂ ਦਿੱਤੀਆਂ ਜਾ ਰਹੀਆਂ ਇੱਕ ਬੰਦੇ ਨੂੰ ਇੰਨੀ ਸੰਗਤ ਨੇ ਇੰਦਾ ਵੱਡਾ ਫਤਵਾ ਦੇ ਕੇ ਜਤਾਇਆ ਵਾ ਤੇ ਉਹਨੂੰ ਜਿਹੜੀ ਸੰਗਤ ਨਾਲ ਫਤਿਹ ਵੀ ਸਾਂਝੀ ਨਹੀਂ ਕਰਨ ਦਿੱਤੀ ਜਾ ਰਹੀ ਹੈ ਸਰਕਾਰਾਂ ਬਹੁਤ ਸਾਰਾ ਸਾਰਾ ਤੱਕਾ ਕਰ ਰਹੀ ਹੈ ਲੋਕ ਕੰਪਟਰ ਦਾ ਡਰਾਵਰ ਲੋਕਤੰਤਰ ਦਾ ਨਰਾਦਰ ਅਤਰ ਸਰਾਸਰ ਨਰਾਦਰ ਆ ਜੇ ਜਦੋਂ ਲੋਕਤੰਤਰ ਚ ਰਹਿ ਕੇ ਐਂਦਾ ਵਿਦਕਰਾ ਕਰਨ ਡੇ ਆ ਤੇ ਫੇਰੇ ਨਰਾਦਰ ਹੀ ਆ ਜਿਹੜੀਆਂ ਛਲਤਾ ਰੱਖੀਆਂ ਗਈਆਂ ਕਿ ਫੋਟੋ ਵੀ ਨਹੀਂ ਖਿੱਚੀ ਜਾਏਗੀ ਅਕਸਰ ਲੋਕਾਂ ਨੂੰ ਇਹ ਵੀ ਹੁੰਦਾ ਕਿ ਜਿਹਨੂੰ ਅਸੀਂ ਚੁਣਿਆ ਘਟੋ ਘਟੋ ਦੀ ਕੋਈ ਸਪੀਚ ਜਾਂ ਕੋਈ ਉਹਦੀ ਫੋਟੋ ਜਿਹੜੀ ਆ ਉਹ ਲੋਕਾਂ ਦਾ ਕਿਤੇ ਮੈਡੀਆ ਨਾਲ ਗੱਲਬਾਤ ਨਹੀਂ ਬਿਆਨਬਾਜ਼ੀ ਨਹੀਂ ਹਰ ਮਤਲਬ 10 ਸ਼ਰਤਾਂ ਤੈਅ ਕੀਤੀ ਕਿ ਵਣ ਸਖਰ ਦਾ ਵੇਖੋ ਇਹ ਤਾਂ ਹੁਣ ਸਰਕਾਰ ਦਾ ਹੀ ਆ ਪਤਾ ਨਹੀਂ ਕੀ ਆ ਕਿਉਂ ਇੰਨਾ ਡਰੇ ਹੋਏ ਆ ਵੀ ਜਿੱਦਾਂ ਲੋਕਾਂ ਨੂੰ ਜੇ ਐਨਐਸਏ ਲਾਈ ਆ ਤੇ ਜਦੋਂ ਲੋਕਾਂ ਨੇ ਐਡਾ ਵੱਡਾ ਫਤਵਾ ਦਿੱਤਾ ਵਾ ਸਾਢੇ 4 ਲੱਖ ਲੋਕਾਂ ਨੇ ਵੋਟ ਪਾ ਕੇ ਜਿਵੇਂ ਲੋਕਾਂ ਨੂੰ ਕੋਈ ਖਤਰਾ ਨਹੀਂ ਸਰਕਾਰਾਂ ਨੂੰ ਹੀ ਨਾ ਕਹਦਾ ਡਰ ਪਿਆ ਵਾ ਜਿਉ ਉਹਦੀ ਸੌ ਚੱਕ ਦੇ ਦੀ ਵੀਡੀਓ ਬਣਦੀ ਚਾਹੀ ਲੋਕਾਂ ਦਾ ਕੋਈ ਵੀ ਫੋਟੋ ਵਾਇਰਲ ਹੁੰਦੀ ਤੇ ਇਹਦੇ ਚ ਐਡੀ ਕੋਈ ਵੱਡੀ ਗੱਲ ਨਹੀਂ ਕੀ ਮੰਗਾ ਸਰਕਾਰ ਕੋਲ ਜੀ ਚੱਲਦੀ ਜਾ ਰਹੀ ਹੈ ਕਿ ਵਿਕਾਸ ਦਾ ਮੰਗ ਸਾਡੀ ਹੈ ਯਾ ਵੀ ਉਹਨਾਂ ਤੁਰੰਤ ਰਿਹਾਇਆ ਕੀਤਾ ਜਾਵੇ ਜਿਹੜੇ ਸੰਗਤਾਂ ਨੇ ਉਹਨਾਂ ਨੂੰ ਵੋਟਾਂ ਪਾਈਆਂ ਵਾ ਜਿਹੜੇ ਉਹਦੇ ਸਪੋਰਟਰ ਆ ভোটার ਆ ਉਹਨਾਂ ਦਾ ਧੰਨਵਾਦ ਕਰੇ ਤੇ ਉਹਨਾਂ ਦੇ ਜਿਹੜੇ ਜਿਹੜੇ ਮੁੱਦੇ ਤੇ ਅਸੀਂ ਇਲੈਕਸ਼ਨ ਜਿੱਤੀ ਸੀ ਉਹਨਾਂ ਮੁੱਦਿਆਂ ਤੇ ਆਨ ਕੇ ਕਾਰਵਾਈ ਕਰੀ ਤੁਸੀਂ ਲਗਾਤਾਰ ਜਿੱਤ ਤੋਂ ਬਾਅਦ ਸੰਗਤ ਦੇ ਵਿੱਚ ਵੀ ਜਾ ਰਹੇ ਹੋ ਲੋਕ ਕੀ ਕਹਿੰਦੇ ਅੱਜ ਵੀ ਤੁਸੀਂ ਕਿਤੇ ਧੰਨਵਾਦ ਜਿੱਥੇ ਕਰਨਾ ਸੀ ਉੱਥੇ ਨਹੀਂ ਆਏ ਅਸੀਂ ਹਰ ਰੋਜ਼ ਹੀ ਮਤਲਬ ਧੰਨਵਾਦ ਦੋ ਤਿੰਨ ਪ੍ਰੋਗਰਾਮ ਹੁੰਦੇ ਆ ਤੇ ਸਾਰੀਆਂ ਸੰਗਤਾਂ 'ਚ ਇਹੋ ਹੀ ਹੈ ਵੀ ਭਾਈ ਸਾਹਿਬ ਕਦੋਂ ਆਉਣਗੇ ਬਾਅਦ ਇਹ ਹੀ ਹਰ ਸੰਗਤ ਦਾ ਮੁੱਦਾ ਹੈ ਇਹੋ ਸਵਾਲ ਹੈ ਕਿ ਉਹ ਕਦੋਂ ਬਾਹਰ ਆ ਰਹੇ ਇਹ ਸਰਕਾਰਾਂ ਨੂੰ ਹੀ ਬੇਨਤੀ ਕਰਦੇ ਆਂ ਵੀ ਤੁਰੰਤ ਉਹਨਾਂ ਨੂੰ ਕਿਉਂਕਿ NSA ਦਾ ਕੋਈ ਪਰੂਖ ਨਹੀਂ ਹੈਗਾ ਨਿਆਕੇ ਇਹਨਾਂ ਨੇ ਸਭ ਕੁਝ ਕੀਤਾ ਵਾ ਤੇ ਤੁਰੰਤ ਉਹਨਾਂ ਨੂੰ ਰਿਹਾਈ ਦਿੱਤੀ ਜਾਵੇ ਤੇ ਕਿਉਂਕਿ ਹੁਣ ਉਹ MP ਬਣ ਗਏ ਆ ਤੇ ਜਿਹੜੇ ਲੋਕਾਂ ਨੇ ਪਈਆਂ ਦਾ ਧੰਨਵਾਦ ਕਰਨ ਜਿਹੜੇ ਉਹਨਾਂ ਨੇ ਕਾਰਜ ਸ਼ੁਰੂ ਕੀਤੇ ਉਹ ਆਣ ਕੇ ਆਪਣੇ ਕਰ ਮਾਣ ਨੂੰ ਅੱਜ ਕਿੰਨੀ ਖੁਸ਼ੀ ਹੈ ਕਿ ਪੁੱਤ ਹੁਣ ਜਿਹੜਾ ਰਸਮੀ ਤੌਰ ਸੰਵਧਾਨਕ ਤੌਰ ਤੇ ਭਾਈ ਅਮਰਤਪਾਲ ਸਿੰਘ ਐਮਪੀ ਜਿਹੜਾ ਐਮਪੀ ਸ਼ਬਦ ਨਾਲ ਲੱਗ ਚੁੱਕਿਆ ਬਹੁਤ ਖੁਸ਼ੀ ਆ ਹੀ ਵਾਹਿਗੁਰੂ ਦਾ ਕੋਟਨ ਕੋਟ ਸ਼ੁਕਰ ਕਰਦੇ ਆ ਸੱਚੇ ਪਾਤਸ਼ਾਹ ਨੇ ਵੀ ਜਿੰਨੇ ਸਾਨੂੰ ਇੱਥੋਂ ਤੱਕ ਬਚਾਇਆ ਵਾ ਵਾਹਿਗੁਰੂ ਦਾ ਬਹੁਤ ਧੰਨਵਾਦ ਕਰਦੇ ਆ ਤੇ ਬਹੁਤ ਖੁਸ਼ੀ ਹੈ ਲੋਕਾਂ ਦੀ ਆਸਮ ਦੀ ਵੀ ਬਹੁਤ ਜ਼ਿਆਦਾ ਹੈ ਜਿਨ੍ਹਾਂ ਲੋਕਾਂ ਨੇ ਫਤਵਾ ਦਿੱਤਾ ਹੈ ਜਿਨ੍ਹਾਂ ਨੇ ਰੱਖਾ ਵੋਟਾਂ ਪਾਈਆਂ ਉਹਨਾਂ ਦੀ ਔਨੀ ਆਸਾਂ ਵੀ ਨਹੀਂ ਉਹ ਤਹੀਂ ਕਹਿੰਨੇ ਸਰਕਾਰਨ ਤੁਰੰਤ ਰਹਾਈ ਦਵੇ ਤੇ ਵਾਹਿਗੁਰੂ ਅੱਗੇ ਅਰਦਾਸ ਕਰਦੇ ਆ ਕਿ ਜਿਹੜੀਆਂ ਲੋਕਾਂ ਦੀਆਂ ਆਸਾਂ ਤੇ ਪੂਰਾ ਉਤਰੇ ਤੇ ਇੱਕਦਮ ਮਿਹਨਤ ਕਰੇ ਕੌਮਲੀ ਪੰਜਾਬ ਦੇ ਕੰਮ ਕਰੇ ਕੌਮ ਦੀ ਪੰਜਾਬ ਦੀ ਨੌਜਵਾਨੀ ਬਚਾਵੇ ਪੰਜਾਬ ਨੂੰ ਖੁਸ਼ਹਾਲ ਬਣਾਇਆ ਜਾਵੇ ਸਰਜੀਤ ਸਿੰਘ ਖਾਸਾ ਨੇ ਫ੍ਰੀਕੋਰਟ ਕੈਂਪੀ ਚੁਣੇਗੇ ਉਹਨਾਂ ਨੇ ਅੱਜ ਦਿੱਲੀ 'ਚ ਬਿਆਨ ਦਿੱਤਾ ਹੈ ਕਿ ਜੇ ਮੇਰੀ ਮੁਲਾਕਾਤ ਹੁੰਦੀ ਹੈ ਤਾਂ ਮੈਂ ਜਲਦੀ ਜਿਹੜੀ ਐਸਜੀਪੀਸੀ ਇਲੈਕਸ਼ਨਸ ਹੋਣ ਜਾ ਰਹੇ ਉਹਦੇ ਬਾਰੇ ਵੀ ਭਾਈ ਸਾਹਿਬ ਦੇ ਨਾਲ ਵਿਚਾਰ ਵਟਾਂਦਰਾ ਕਰੂਗਾ ਪਤਾ ਨਹੀਂ ਇਹਦੇ ਬਾਰੇ ਸਾਨੂੰ ਤੇ ਕੋਈ ਅਜੇ ਗੱਲਬਾਤ ਨਹੀਂ ਹੋਈ ਨਾ ਡੈਡੀ ਹੁਣਾਂ ਨੇ ਕੋਈ ਗੱਲਬਾਤ ਨਹੀਂ ਹੋਈ ਨਾ ਅਸੀਂ ਫੋਨ ਹੀ ਵੇਖਿਆ ਪ੍ਰੋਗਰਾਮ ਤੇ ਸਵੇਰ ਦੇ ਚਲੋ ਉਹ ਗਾੜੀ ਜੋ ਵੀ ਉਹਨਾਂ ਨੇ ਦਿੱਤੀ ਆ ਖਬਰ ਉਹ ਤੁਹਾਡਾ ਹੁਣ ਐਮਪੀ ਸਾਹਿਬ ਨੂੰ ਮਿਲਣ ਜਾਣ ਦਾ ਕੋਣ ਦਾ ਪ੍ਰੋਗਰਾਮ ਆ ਜੀ ਵੇਖੋ ਹੁਣ ਜਾਵਾਂਗੇ ਛੇਤੀ ਕਰੇ ਕੋਸ਼ਿਸ਼ ਕਰਾਂਗੇ ਕਿ ਛੇਤੀ ਜਾਈਏ ਜਿੱਥੇ ਰਕਾਲਦੇ ਸਾਹਿਬ ਜੀ ਐਸਜੀ ਪੁੱਛਣਗੇ ਹੁਣ ਤਾਂ ਉਹ ਐਮਪੀ ਬਣ ਗਏ ਨੇ ਇਹਨਾਂ ਨੂੰ ਚਾਹੀਦਾ ਨਹੀਂ ਹੁਣ ਕਿ ਆਵਾਜ਼ ਚੁਕਨੀ ਕੀਤੀ ਉਹਨਾਂ ਦੀ ਰਿਹਾਈ ਵਾਸਤੇ ਮੈਂ ਤੇ ਸਾਰਿਆਂ ਨੂੰ ਕਹਿੰਨੀ ਹ ਅਕਾਲ ਤਖਤ ਸਾਹਿਬ ਵਾਲਿਆਂ ਨੇ ਵੀ ਕਹਿੰਨੇ ਆ ਸਾਰੀਆਂ ਜਥੇਬੰਦੀਆਂ ਨੂੰ ਕਹਿੰਨੇ ਕਿ ਆਪਾਂ ਅੱਜ ਆਵਾਜ਼ ਚੁੱਕੀ ਏ ਕਿ ਇੱਕ ਇੱਕ ਬੰਦਾ ਲੋਕਤੰਤਰ ਦੇ ਤੇ ਸਵਿਧਾਨ ਦੇ ਅੰਦਰ ਰਹਿ ਕੇ ਸਾਰਾ ਕੰਮ ਹੁਣ ਸੋਹ ਵੀ ਚੁੱਕੀ ਗਈ ਆ ਤੇ ਆਪਾਂ ਅੱਜ 28 ਇਹ ਕਿ ਇੱਕ ਬੇਕਸੂਰ ਨੌਜਵਾਨ ਨੂੰ ਤੁਸੀਂ ਸਾਲ ਤੋਂ ਪਹਿਲਾਂ ਬੰਦ ਕੀਤਾ ਹੋਏ ਅੰਦਰ ਐਨਐਸਏ ਦੁਬਾਰਾ ਵਧਾਈ ਆ ਤੇ ਇਹ ਸਾਰੀਆਂ ਗੱਲਾਂ ਤੋਂ ਸਰਕਾਰਾਂ ਵੀ ਬਾਝ ਆ ਜਾਣ ਤੇ ਜਿਹੜੇ ਲੋਕਾਂ ਦੀ ਸੰਗਤ ਦਾ ਫਤਵਾ ਉਹਨੂੰ ਮਨਜ਼ੂਰ ਕਰਾਂ ਤੇ ਚਾਰ ਜੂਨ ਨੂੰ ਰਿਜ਼ਲਟ ਆਂਦਾ 3 ਜੂਨ ਨੂੰ ਚੁੱਪਚੀਪੇ ਇੱਕ ਸਾਲ ਵਧਾ ਦਿੱਤੀ ਜਾਂਦੀ ਐ ਐਨਐਸਏ ਨਹੀਂ 3 ਜੂਨ ਨੂੰ ਨਹੀਂ ਐਨਐਸਏ ਤੇ ਫਰਵਰੀ ਦੀ ਲਾਈ ਆ ਤਿੰਨ ਮਹੀਨੇ ਦੀ ਐਕਸਟੈਂਡ ਕੀਤੀ ਹਾਂਜੀ ਤਿੰਨ ਮਹੀਨੇ ਹਾਂਜੀ ਹਾਂਜੀ ਤਿੰਨ ਮਹੀਨੇ ਦੀ ਉਹਨਾਂ ਐਕਸਟੈਂਡ ਕੀਤੀ ਇਹ ਵੀ ਸੰਗਤਾਂ 'ਚ ਬਹੁਤ ਰੋਸ ਸੀ ਇਸ ਗੱਲ ਦਾ ਵੀ ਕਿਉਂਕਿ ਇਹਨਾਂ ਨੂੰ ਇਦਾਂ ਕਰਨਾ ਨਹੀਂ ਚਾਹੀਦਾ ਇਹਨਾਂ ਨੂੰ ਪਤਾ ਵੀ ਪਈ ਐਮਪੀ ਦੀ ਸੀਟ ਜਿਹੜੀ ਜਿੱਤ ਜਾਣੀ ਆ ਇਹ ਕਰਕੇ ਇਹਨਾਂ ਨੇ ਹੋ ਸਕਦਾ ਐਕਸਟੈਂਡ ਕੀਤੀ ਹੋਵੇ ਮੈਂ ਤਾਂ ਜਿਕਰ ਨਹੀਂ ਰਿਹਾ ਕਰਦੇ ਇਹ ਜਿਹੜੇ ਹਲਕੇ ਦੇ ਡਵੈਲਪਮੈਂਟ ਦੇ ਕੰਮ ਨੇ ਉਹ ਰੁਕ ਜਾਣਗੇ ਜਾਂ ਲੋਕਾਂ ਦੇ ਸਮੱਸਿਆਵਾਂ ਜਿਹੜੇ ਹੱਲ ਨਹੀਂ ਹੁੰਦੀਆਂ ਉਹ ਹੀ ਹੈ ਨਾ ਕਿ ਜਿੱਦਾਂ ਹੁਣ ਨੌ ਹਲਕਿਆਂ ਦਾ ਕੰਮ ਆ ਤੇ ਉਹ ਜਿਨ੍ਹਾਂ ਨੇ ਵੋਟਾਂ ਪਾਈਆਂ ਉਹਨਾਂ ਇਸ ਆਸਲੀ ਪਾਈਆਂ ਵੀ ਸਾਡੇ ਜਿਹੜੇ ਕੰਮ ਆ ਕਰਨਗੇ ਇਹ ਕਰਕੇ ਸਰਕਾਰਾਂ ਤੁਰੰਤ ਰਹਾ ਕਰਨ ਉਹ ਵਾਅਦੇ ਆਪਣੇ ਆਣ ਕੇ ਪੂਰੇ ਕਰਨ ਸੰਗਤਾਨਾਂ ਸੰਗਤਾਂ ਦਾ ਧੰਨਵਾਦ ਕਰਨ ਉਹਨਾਂ ਦੇ ਕੀਤੇ ਹੋਏ ਵਾਅਦੇ ਪੂਰੇ ਕਰਨ ਜਿਹੜੇ ਮੇਨ ਮੁੱਦਾ ਇੱਕ ਨਸ਼ਿਆਂ ਦਾ ਤੇ ਬੰਦੀ ਸਿੰਘਾਂ ਦੀ ਰਹਾਇਆਂ ਦਾ ਕਰਕੇ ਹੀ ਅਹੀਂ ਇਲੈਕਸ਼ਨ ਜਿਹੜੀ ਲੜੀ ਸੀ ਤੋਂ ਆਣ ਕੇ ਆਪਣਾ ਜਿਹੜਾ ਆ ਵੀ ਉਹ ਕੰਮ ਕਰਨ

ਐਨਐਸਏ ਦਾ ਜੇਕਰ ਅਸੀਂ ਸਿੱਧੇ ਤੌਰ ਤੇ ਸਰਕਾਰ ਦੀ ਦਖਲਅੰਦਾਜ਼ੀ ਦੀ ਗੱਲ ਕਰੀਏ ਤਾਂ ਪੰਜਾਬ ਸਰਕਾਰ ਦੇ ਹੱਥ ਵਸਿਆ ਉਹਨਾਂ ਨੇ ਐਕਸਟੈਂਡ ਕਰਨਾ ਉਹਨਾਂ ਨੇ ਅੱਗੇ ਪੰਜਾਬ ਸਰਕਾਰ ਨੂੰ ਤੁਹਾਡੀ ਕੀ ਅਪੀਲ ਹੈ ਜੇਕਰ ਸਿੱਧਾ ਮੁੱਖ ਮੰਤਰੀ ਦੇ ਬਾਰੇ ਅਸੀਂ ਜੇ ਤੁਸੀਂ ਕਹਿਣਾ ਹੋਵੇ ਸਕੇ ਪੰਜਾਬ ਸਰਕਾਰ ਨੂੰ ਮੁੱਖ ਮੰਤਰੀ ਨੂੰ ਸਾਡੀ ਤਾਂ ਹੁਣ ਇਹੋ ਹੀ ਅਪੀਲ ਵੀ ਆਇੱਕ ਇਸ ਹੁੰਦੀ ਸਮਝੋ ਕਿ ਜਦੋਂ 4 4.5 ਲੱਖ ਲੋਕਾਂ ਨੇ ਫਤਵਾ ਦੇ ਕੇ ਉਹਨੂੰ ਐਮਪੀ ਬਣਾਇਆ ਇਹਨਾਂ ਨੂੰ ਉਹਨਾਂ ਨੂੰ ਤੁਰੰਤ ਛੱਡਣਾ ਚਾਹੀਦਾ ਕਿਉਂਕਿ ਹੈ ਵੀ ਬੇਕਸੂਰ ਹੈ ਕਮਰ ਤੇ ਛਕਾਉਣਾ ਨੇ ਸਿਸ ਛਡਾਉਣਾ ਕੋਈ ਗਲਤ ਗੱਲ ਨਹੀਂ ਆ ਜਿਹੜੇ ਇੰਨੇ ਜ਼ੁਲਮਾਂ ਵਾਲੇ ਆ ਉਹਨਾਂ ਨੂੰ ਤੁਸੀਂ ਪਰੋਲਾਂ ਦੇਣ ਦੇ ਤੇ ਜਿਹੜੇ ਇੱਕ ਮਤਲਬ ਬੇਕਸੂਰ ਬੰਦਾ ਪੰਜਾਬ ਦੇ ਹੱਕ ਦੀ ਗੱਲ ਕਰਨ ਵਾਲਾ ਉਹਨੂੰ ਤੁਸੀਂ ਇੱਕ ਦਿਨ ਦੀ ਪਰੋਲ ਕਿਸ ਨੂੰ ਕਰਦਿਆਂ ਮਿਲਣ ਤੱਕ ਨਹੀਂ ਦੇਣ ਦੇ ਪਰ ਜਦੋਂ ਅਮਰਪਾਲ ਸਿੰਘ ਨੂੰ ਇੱਕ ਖੰਖਾਰ ਜਾਂ ਇੱਕ ਬੜਾ ਖਤਰਨਾਕ ਚਿਹਰੇ ਦੇ ਤੌਰ ਤੇ ਪੇਸ਼ ਕੀਤਾ ਜਾਂਦਾ ਇੱਕ ਮਾਂ ਦੇ ਤੌਰ ਤੇ ਤੁਹਾਨੂੰ ਉਹ ਚੀਜ਼ ਕਿਦਾਂ ਕੱਲ੍ਹਸਤਾਨੀ ਸਮਰਥਕ ਕਿਹਾ ਜਾਂਦਾ ਹੈ ਕਈ ਵਾਰੀ ਪੰਜਾਬ ਨੂੰ ਬਹੁਤ ਵੱਡਾ ਖਤਰਾ ਜੋੜਿਆ ਜਾਂਦਾ ਉਹ ਕੋਈ ਕੁਝ ਵੀ ਕਹੀ ਜਾਵੇ ਕੋਈ ਖਾਲਸਤਾਨੀ ਸਮਰਥਕ ਨਹੀਂ ਹੈਗਾ ਜਿੱਦਾਂ ਉਹ ਪੰਜਾਬ ਦੇ ਹੱਕਾਂ ਦੀ ਗੱਲ ਕਰਨਾ ਆਪਣੀ ਪੰਜਾਬ ਦੀ ਨੌਜਵਾਨੀ ਨੂੰ ਬਚਾਉਣਾ ਕੋਈ ਖਾਲਸਤਾਨੀ ਸਮਰਥਕ ਹੋ ਜਾਂਦਾ ਬੰਦਾ ਉਹ ਤੇ ਉਹ ਤੇ ਦਾਰੀ ਚ ਰਹਿ ਕੇ ਚੋਣ ਲੜੀ ਸਭਦਾਨ ਦੇ ਦਾਰੀ ਚ ਰਹਿ ਕੇ ਚੋਣ ਲੜੀ ਹੁਣ ਤੇ ਨਾ ਨਹੀਂ ਇਹੋ ਜਿਹਾ ਕੋਈ ਕਹਿਣਾ ਹੀ ਨਹੀਂ ਚਾਹੀਦਾ ਕਿਉਂਕਿ ਉਹਨਾਂ ਦਾ ਸਵਧਾਨ ਦੇ ਜਦੋਂ ਸਵਧਾਨ ਦੀ ਸੌਂਗ ਚੁੱਕੀ ਆ ਸਵਧਾਨ ਦੇ ਦਾਰੇ ਚ ਰਹਿ ਕੇ ਚੋਣ ਲੜੀ ਆ ਫਿਰ ਇਹੋ ਜੀ ਤੇ ਕੋਈ ਗੱਲ ਕਰਨੀ ਨਹੀਂ ਚਾਹੀਦੀ ਇਹ ਵਾਪੇ ਪੰਜਾਬ ਦੇ ਜਿਹੜੇ ਕੰਮ ਐ ਮੁੱਦੇ ਆ ਉਹਨਾਂ ਦੀ ਜਰੂਰ ਅਸੀਂ ਮੁੱਦਾ ਤੇ ਮਸਲਾ ਠਾਵਾਗੇ ਪੰਜਾਬ ਦੀ ਨੌਜਵਾਨੀ ਨੂੰ ਬਚਾਵਾਂਗੇ ਪੰਜਾਬ ਦੇ ਹੱਕਾਂ ਦੀ ਗੱਲ ਜਰੂਰ ਕਰਾਂਗੇ ਤਰਨਤਨ ਹਲਕਾ ਜੇਕਰ ਕਿਉਂਕਿ ਨਸ਼ਿਆਂ ਨੂੰ ਲੈ ਕੇ ਪਹਿਲਾਂ ਤੋਂ ਹਮ ਸ਼ੁਰੂ ਕੀਤੀ ਸੀ ਪਰ ਤਰਨਤਨ ਸਭ ਤੋਂ ਵੱਧ ਅਸੀਂ ਕਹਿ ਸਕਦੇ ਭਾਵੇਂ ਪੰਤਰ ਹਲਕਾ ਉਹਨੂੰ ਕਹਿੰਦੇ ਪਰ ਨਸ਼ੇ ਸਭ ਤੋਂ ਵੱਧ ਉਸ ਹਲਕੇ ਦੇ ਵਿੱਚ ਨੇ ਉਦੈਲੀ ਕੁਇਕ ਸਾਰੇ ਹਲਕਿਆਂ ਚ ਨਸ਼ਿਆ ਕਿਹੜੇ ਖਦੂਰ ਸਾਹਿਬ ਚ ਨਹੀਂ ਹੈਗਾ ਤਨਤਨ ਚ ਨਹੀਂ ਹੈਗਾ ਜੀਰੇ ਚ ਨਹੀਂ ਹੈਗਾ ਸਾਰੇ ਹਲਕਾ ਹਲਕਿਆਂ ਨੇ ਨਾ ਤਾਂ ਕੋਈ ਧਰਮ ਵੇਖਿਆ ਨਸ਼ੇ ਨੇ ਨਾ ਕੋਈ ਹਲਕਾ ਵੇਖਿਆ ਕਿਉਂਕਿ ਸਾਰੇ ਨਸ਼ੇ ਦੀ ਬੜੀ ਪਰਮਾਹਰਿਆ ਤੇ ਇਹ ਕਰਕੇ ਹੀ ਸਰਕਾਰਾਂ ਨੂੰ ਵੀ ਬੇਨਤੀ ਕਰਦੇ ਆਂ ਵੀ ਚਲੋ ਜੇ ਘੁਆਮਾਂ ਦੇ ਪੁੱਤ ਬਚਦੇ ਆ ਤੇ ਤੁਹਾਨੂੰ ਇਹਨੂੰ ਤੁਰੰਤ ਰਹਾ ਕਰਨਾ ਚਾਹੀਦਾ ਵਾ ਕਿਉਂਕਿ ਜੇ ਕਿਸ ਦੀ ਇੱਕ ਗੱਲ ਸੁਣ ਕੇ ਕੋਈ ਨੌਜਵਾਨ ਸੁਧਰਦਾ ਵਾ ਤੇ ਸਰਕਾਰਾਂ ਨੂੰ ਚਾਹੀਦਾ ਵੀ ਇੰਨੀ ਪਾਬੰਦੀ ਨਹੀਂ ਲਾਉਣਾ ਚਾਹੀਦੀ ਹੁਣ ਤੁਰੰਤ ਰਹਾ ਕਰਕੇ ਤੇ ਉਹ ਜਿਹੜਾ ਆਪਣਾ ਗਾਰਡਲਾ ਕੰਮ ਹੈ ਉਹ ਸ਼ੁਰੂ ਕੀਤਾ ਜੀ ਲੋਕਾਂ ਨੇ ਪਾਰਟੀ ਵਾਜੀ ਤੋਂ ਉੱਪਰ ਉਸਕੇ ਸਾਥ ਦਿੱਤਾ ਸੀ ਫੋਟਾ ਪਾਈਆਂ ਸੀ ਪਰ ਹੁਣ ਜ਼ਰੂਰੀ ਹੈ ਕਿ ਜਿਹੜਾ ਲੋਕਾਂ 'ਚ ਵਿਚਰਿਆ ਜਾਵੇ ਤੇ ਲੋਕਾਂ ਦੀ ਸਮੱਸਿਆਵਾਂ ਹਾਂ ਇਹ ਤੇ ਮੈਂ ਪਹਿਲੇ ਵੀ ਕਿਹਾ ਕਿ ਲੋਕਾਂ ਨੇ ਬਹੁਤ ਅਸ਼ਾਹਨਾ ਪਾਰਟੀ ਵਾਜੀ ਤੋਂ ਉੱਥੇ ਉੱਪਰ ਉੱਠ ਕੇ ਸਾਰੀਆਂ ਪਾਰਟੀਆਂ ਛੱਡ ਕੇ ਉਹਨਾਂ ਆਜ਼ਾਦ ਉਮੀਦਵਾਰ ਚੁਣਿਆ ਸੀ ਕਿਉਂਕਿ ਲੋਕਾਂ ਨੂੰ ਇਹਦੇ ਤੇ ਬਹੁਤ ਆਸ ਸੀ ਤੇ ਹੁਣ ਇਹ ਹੀ ਆ ਵੀ ਸਰਕਾਰਾਂ ਨੂੰ ਰਿਹਾ ਕਰਨ ਤੇ ਉਹ ਲੋਕਾਂ ਦੀ ਜਿਹੜੀ ਆਸ ਤੇ ਉਹ ਪੂਰਾ ਉਤਰੇ ਜਿਮਨੀ ਚੋਨ ਲੜ ਕੇ ਜਾ ਰਹੇ ਨੇ ਉਹਨਾਂ ਦੇ ਸਾਥੀ ਜਿਹੜੇ ਉਹਨਾਂ ਨੂੰ ਲੋਕ ਉਹਨਾਂ ਬਾਰੇ ਅਜੇ ਕੁਛ ਨਹੀਂ ਪਤਾ ਨਾ ਸਾਡੇ ਭਾਈ ਸਾਹਿਬ ਨਾਲ ਕੋਈ ਗੱਲ ਹੀ ਹੋਈ ਹਫਤੇ 10 ਦਿਨ ਤੋਂ ਬਾਕੀ ਮਿਲਾਂਗੇ ਤੇ ਫੇਰ ਹੀ ਪਤਾ ਲੱਗੂ ਕਿ ਕੀ ਆ ਠੀਕ ਹੈ ਜੀ ਕੱਲ